ਸੋ OKC ਵੱਲੋਂ ਬਹੁਤ ਬਹੁਤ ਧੰਨਵਾਦ ਇਹਨਾਂ ਸਤਿਕਾਰਯੋਗ ਸ਼ਖਸੀਅਤਾਂ ਦਾ। 12 ਜੁਲਾਈ ਨੂੰ ਕਹਿੰਦੇ ਸਡਬਰੀ ਦੇ ਵਿੱਚ ਵੀ ਬੜਾ ਸ਼ਾਨਦਾਰ ਕਬੱਡੀ ਦਾ ਟੂਰਨਾਮੈਂਟ ਹੋਣਾ ਹੈ। ਸੋ ਸ਼ਾਨਦਾਰ ਪ੍ਰਦਰਸ਼ਨ ਹੋਊਗਾ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ। ਲਓ ਇਧਰਲੇ ਪਾਸੇ ਮੈਦਾਨ ਦੇ ਵਿੱਚ ਹਾਂ ਲੋਕਲ ਟੂਰਨਾਮੈਂਟ ਹੋਊਗਾ, ਬੱਚਿਆਂ ਦਾ ਟੂਰਨਾਮੈਂਟ ਹੋਣਾ। ਸੋ ਉਹਦੇ ਲਈ ਆਪ ਸਭ ਨੂੰ ਸੱਦੇ ਨੇ 12 ਜੁਲਾਈ। OKC kabaddi club ਮਿਲ ਕੇ ਉਪਰਾਲਾ ਕਰੇਗੀ। ਲਓ ਇਧਰਲੇ ਪਾਸੇ ਮੈਦਾਨ ਦੇ ਵਾਲਾ ਹਾਂ ਨੇਰੀ ਸਾ ਕਮਾਲ ਕਰਦਾ ਗੁਰੂ ਥੋਪੀਆ ਇਹ ਖੇਡਦਾ ਜਦੋਂ।
ਲਓ ਰੁਪਿੰਦਰ ਦੋਦੇ ਵਾਲਾ ਅਗਲੀ ਰੇਡ ਪਾਉਣ ਲਈ ਟੇਕ ਕੇ ਧਰਤੀ ਮਾਂ ਨੂੰ ਮੱਥਾ ਮੈਦਾਨ ਦੇ ਵਿੱਚ ਫੇਰ ਤਿਆਰ ਬਰ ਤਿਆਰ ਹੈ। ਇਹ ਹੈ ਨੌਜਵਾਨ ਦੋਦੇ ਪਿੰਡ ਦਾ ਰੁਪਿੰਦਰ, ਬੰਤ ਨਿੱਜਰ ਦਾ ਚੇਤਾ ਖਿਡਾਰੀ ਰੇਡ ਪਾਉਣ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਸੀਚੇ ਵਾਲੀਆ ਪਿੰਦੂ ਤਿਆਰ ਹੈ, ਸ਼ਰਨਾ ਡੱਗੋ ਰਮਾਣੇ ਵਾਲਾ ਤੇ ਥੋਪੀਏ ਪਿੰਡ ਦਾ ਗੁਰੂ ਕਹਿੰਦੇ ਨਵੇਂ ਸ਼ਹਿਰ ਜ਼ਿਲ੍ਹੇ ਦਾ ਬਲਾਚੌਰ ਇਲਾਕੇ ਦਾ ਵੀ ਪੁੱਜਿਆ ਹੈ ਤੇ ਨਾਲ ਮੱਲੀਆਂ ਪਿੰਡ ਦਾ ਮਨੀ ਹੈ ਤੇ ਚਾਰ ਜਾਫੀਆਂ ਦੇ ਵਿੱਚ ਹੁਣ ਵੇਖਦੇ ਵੀ ਹਾਈ ਸ਼ਰਨਾ ਡੱਗੋ ਰਮਾਣੇ ਦਾ ਫਰੀਦਕੋਟੀਆ ਮੁੰਡਾ ਇੱਕ ਜ਼ੋਰ ਦੇ ਨਾਲ ਜੱਫੇ ਲਾਉਣ ਵਾਲਾ, ਪਰ ਦੋਦੇ ਵਾਲਾ ਰੁਪਿੰਦਰ ਵੀ ਤਿੱਖਾ ਹੈ। ਦੋਨੋਂ ਦੁਨੀਆ ਦੇ ਟਾਪਰ ਹੈ। ਮੁਕਾਬਲਾ ਡੀ ਦੇ ਦਰਮਿਆਨ ਹੈ। ਆਹ ਲਈ ਹੋਈ ਟਰਨ ਦੇ ਵਿੱਚ ਹੁਣ ਵੇਖਦੇ ਹਾਂ ਵੀ ਦੋਦੇ ਵਾਲਾ ਬਹੁਤ ਸੋਹਣਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਕਰ ਗਿਆ ਹੈ।